ਮੈਂ ਧੰਨਵਾਦ ਕਰਦਾ ਹਾਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਪ੍ਰੈਸ ਦੇ ਸਾਥੀ ਪਹੁੰਚੇ ਹੋ। ਔਰ ਮੇਰੇ ਤੋਂ ਪਹਿਲਾਂ ਸਾਡੇ AICC ਦੇ ਸਪੋਕਸਪਰਸਨ ਮੈਮ ਆਚਾਰਿਆ ਜੀ ਨੇ ਤੁਹਾਡੇ ਨਾਲ ਕਾਫੀ ਡਿਟੇਲ ਦੇ ਵਿੱਚ ਨੈਸ਼ਨਲ ਇਸ਼ੂਜ਼ ਦੇ ਉੱਤੇ ਗੱਲ ਕੀਤੀ ਹੈ। ਔਰ ਮੈਂ ਮਹਿਸੂਸ ਕਰਦਾ ਕਿ ਦੇਸ਼ ਦੇ ਮੌਜੂਦਾ ਪ੍ਰਧਾਨ ਮੰਤਰੀ, ਜਿਹੜੇ ਕਿ ਹਰ ਸਟੇਜ ਦੇ ਉੱਤੇ ਝੂਠ ਬੋਲਦੇ ਹੈ ਕਿ ਸਾਡਾ ਦੇਸ਼ ਬਹੁਤ ਤਰੱਕੀ ਕਰ ਗਿਆ ਹੈ। ਮੈਂ ਤੁਹਾਨੂੰ ਥੋੜ੍ਹੇ ਜਿਹੇ ਦੋ ਚਾਰ ਚੀਜ਼ਾਂ ਹੀ ਤੁਹਾਨੂੰ ਦੱਸਣੀਆਂ ਚਾਹੁੰਦਾ ਕਿ ਸਾਡਾ ਦੇਸ਼ ਜਿਹੜਾ ਗਲੋਬਲ ਹੰਗਰ ਇੰਡੈਕਸ ਹੈ, ਜਿਹਨੂੰ ਆਪਾਂ ਭੁੱਖਮਰੀ ਕਹਿ ਦਿੰਦੇ ਹਾਂ, ਉਹਦੇ ਵਿੱਚ ਜਿਹੜਾ ਸਾਡਾ ਦੇਸ਼ ਹੈ 125 ਦੇਸ਼ਾਂ ਦੇ ਵਿੱਚੋਂ 111ਵੇਂ ਨੰਬਰ ਤੇ। ਜਿਹੜੀ ਲਿਸਟ ਹੈ, ਵਰਲਡ ਗਲੋਬਲ ਹੰਗਰ ਇੰਡੈਕਸ ਦੀ ਲਿਸਟ ਹੈ। ਇੱਦਾਂ ਹੀ ਜਿਹੜੀ ਪ੍ਰੈਸ ਦੀ ਆਜ਼ਾਦੀ ਨੂੰ ਮਤਲਬ ਮਾਰਨ ਵਾਲੀ ਗੱਲ ਹੈ ਕਿ ਦੇਸ਼ ਦੀ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁੱਟਿਆ ਇਸ 10 ਸਾਲ ਦੀ ਸਰਕਾਰ 'ਚ, ਉਹਦੇ ਵਿੱਚ ਸਾਡਾ ਦੇਸ਼ ਜਿਹੜਾ ਆ ਉਹ 176 ਦੇਸ਼ਾਂ ਦੀ ਲਿਸਟ ਦੇ ਵਿੱਚ 159ਵੇਂ ਨੰਬਰ ਤੇ ਹੈ, ਮਤਲਬ 159th number ਤੇ। ਮਤਲਬ ਜਿਹੜੇ ਤਾਨਾਸ਼ਾਹੀ ਦੇਸ਼ ਨੇ, ਜਿਨ੍ਹਾਂ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਖਤਮ ਕੀਤੀ ਗਈ ਹੈ, ਉਹਨਾਂ ਦੇਸ਼ਾਂ ਦੇ ਵਿੱਚ ਆਉਂਦਾ ਆ। ਇਸੇ ਤਰੀਕੇ ਦੇ ਨਾਲ ਹਿਊਮਨ ਫਰੀਡਮ ਇੰਡੈਕਸ ਹੈ ਇੱਕ, ਉਹਦੇ ਵਿੱਚ 165 ਦੇਸ਼ਾਂ ਚੋਂ 119ਵੇਂ ਥਾਂ ਤੇ ਹੈ। ਇੱਥੋਂ ਤੱਕ ਕਿ ਜਿਹੜੇ ਦੇਸ਼ਾਂ ਦੀ ਹੈਪੀਨੈਸ ਰਿਪੋਰਟ ਆਈ ਹੈ ਕਿ ਕਿਹੜੇ ਦੇਸ਼ਾਂ ਦੇ ਵਿੱਚ ਲੋਕ ਖੁਸ਼ ਤੇ ਖੁਸ਼ਹਾਲ ਨੇ, ਉਹਦੇ ਵਿੱਚੋਂ 136 ਦੇਸ਼ਾਂ ਦੇ ਵਿੱਚੋਂ 126ਵੇਂ ਨੰਬਰ ਤੇ। ਨਾ ਸਾਡੇ ਦੇਸ਼ ਦੇ ਵਿੱਚ ਲੋਕ ਖੁਸ਼ ਨੇ, ਖੁਸ਼ਹਾਲ ਨੇ। ਸਾਡਾ ਦੇਸ਼ ਭੁੱਖਮਰੀ ਦੇ ਵਿੱਚ ਆਖਰੀ ਜਿਹੜਾ ਹੈਗਾ ਆ 15-20 ਦੇਸ਼ਾਂ 'ਚ ਹੈ। ਸਾਡੇ ਪ੍ਰੈਸ ਦੀ ਆਜ਼ਾਦੀ ਜਿਹੜੀ ਹੈ ਉਹ ਤਾਂ ਅਸੀਂ ਆਖਰੀ 15 ਦੇ ਵਿੱਚ ਹੈ। ਸੋ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਇਹ ਰਿਪੋਰਟ ਤੇ ਕਹਿੰਦੀਆਂ ਕਿ ਭਾਰਤ ਅਲ ਸਲਵਾਡੋਰ, ਤੁਰਕੀ, ਹੰਗਰੀ ਦੇ ਨਾਲ ਜਿਹੜੇ 10 ਤਾਨਾਸ਼ਾਹ ਦੇਸ਼ ਨੇ, ਇਹਨਾਂ ਦੇ ਨਾਲ ਜਿਹੜੇ 10 ਤਾਨਾਸ਼ਾਹ ਦੇਸ਼ ਨੇ, ਜਿਵੇਂ ਨਾਰਥ ਕੋਰੀਆ, ਰੂਸ, ਚੀਨ, ਇਹਨਾਂ ਦੇ ਇਸ ਲਿਸਟ ਦੇ ਵਿੱਚ ਸਾਡਾ ਦੇਸ਼ ਇਸ ਵੇਲੇ ਹੈ, ਜਿਹਨੂੰ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਅਸੀਂ ਡੈਮੋਕ੍ਰੇਸੀ ਕਹਿੰਦੇ ਹਾਂ। ਇਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਦੇਸ਼ ਹੈ, ਜੇ ਇਸ ਦੇਸ਼ ਦੇ ਵਿੱਚ ਗੱਲ ਕਰੀਏ ਤਰੱਕੀ ਨੂੰ ਲੈ ਕੇ, ਤਾਂ ਸਾਡੇ ਦੇਸ਼ ਦੀ ਤਰੱਕੀ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ 2022-23 ਦੇ ਵਿੱਚ ਜਿਹੜੇ 10,655 MSME, ਜਿਹੜੇ ਸਾਡੇ ਛੋਟੇ ਲਘੂ ਉਦਯੋਗ ਨੇ, ਉਹ ਬੰਦ ਹੋਏ ਨੇ 2022-23 ਦੇ ਵਿੱਚ। ਸੋ ਇਹ ਇਸੇ ਤਰੀਕੇ ਦੇ ਨਾਲ ਤੁਹਾਡੇ ਜਰਨਲਿਜ਼ਮ ਦੇ ਉੱਤੇ ਹੈ, ਮੈਂ ਕੁਝ ਡਾਟੇ ਕੱਢੇ ਹੈ, ਲਗਾਤਾਰ ਗਿਰਾਵਟ ਹੈ। ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਆਪਾਂ 176 ਚੋਂ 159ਵੇਂ ਨੰਬਰ ਤੇ ਹਾਂ। ਤੇ ਪ੍ਰਧਾਨ ਮੰਤਰੀ ਨੂੰ ਆਪਣੇ ਪੱਤਰਕਾਰ ਸਵਾਲ ਪਤਾ ਕਿਹੋ ਜਿਹੇ ਪੁੱਛਦੇ ਨੇ ਅੱਜ ਕੱਲ੍ਹ ਕਿ ਪ੍ਰਧਾਨ ਮੰਤਰੀ ਜੀ, ਤੁਹਾਨੂੰ ਊਰਜਾ ਕਿੱਥੋਂ ਮਿਲਦੀ ਹੈ ਕੰਮ ਕਰਨ ਦੀ? ਸਾਡੇ ਜਿਹੜੇ ਮਹਾਨ ਪੱਤਰਕਾਰ ਨੇ ਦੇਸ਼ ਦੇ, ਉਹ ਸਵਾਲ ਪੁੱਛਦੇ ਨੇ, ਪ੍ਰਧਾਨ ਮੰਤਰੀ ਜੀ, ਕਿਹੋ ਜਿਹਾ ਅੰਬ ਖਾਣਾ ਪਸੰਦ ਕਰੋਗੇ ਤੁਸੀਂ? ਮਤਲਬ ਇਹ ਜਿਹੜੇ ਸਵਾਲ ਪ੍ਰਧਾਨ ਮੰਤਰੀ ਨੂੰ ਪੁੱਛਣੇ ਚਾਹੀਦੇ ਨੇ, ਉਹ ਪ੍ਰਧਾਨ ਮੰਤਰੀ ਕੋਲੋਂ ਪੁੱਛੇ ਨਹੀਂ ਜਾਂਦੇ ਤੇ ਉਹਨਾਂ ਦੀ ਚਮਚਾਗਿਰੀ ਵਾਲਾ ਜਿਹੜਾ ਹੈਗਾ, ਚਮਚਾਗਿਰੀ ਵਾਲੀ ਪ੍ਰੈਸ ਜਿਹੜੀ ਹੈ, ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ। ਇਸੇ ਤਰੀਕੇ ਦੇ ਨਾਲ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਨੇ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਲੋਕਾਂ ਦੇ ਲਈ, ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਔਰ ਆਮ ਤੇ ਗਰੀਬ ਲੋਕਾਂ ਦੀ ਜ਼ਿੰਦਗੀ ਦੇ ਮਤਲਬ ਸੁਧਾਰਨ ਤੇ ਸਵਾਰਨ ਦੇ ਲਈ ਔਰ ਇੱਕ ਗਰੀਬ ਵਿਅਕਤੀ ਨੂੰ ਉਹਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ, ਤੁਸੀਂ ਪਿਛਲੇ ਮਨਮੋਹਨ ਸਿੰਘ ਜੀ ਦੀ ਸਰਕਾਰ ਦੇ ਵਿੱਚ National Rural Employment Guarantee Act ਬਣਾਇਆ, ਜਿਹਨੂੰ ਆਪਾਂ ਮਨਰੇਗਾ ਕਹਿੰਦੇ ਹਾਂ, ਜਿਹਦੇ ਵਿੱਚ 100 ਦਿਨ ਦਾ ਜਿਹੜਾ ਸੀਗਾ ਕੰਮ, ਉਹ ਆਪਾਂ ਨੇ ਹਰ ਰੂਰਲ ਸੈਕਟਰ ਦੇ ਵਿੱਚ ਹਰੇਕ ਹਰੇਕ ਪਰਿਵਾਰ ਨੂੰ ਦੇਣ ਦਾ ਗਰੰਟੀ ਦਿੱਤੀ। RTI, Right to Information Act ਦਿੱਤਾ।
ਜਿਹਦੇ ਤਹਿਤ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਇੱਕ ਛੋਟੇ ਜਿਹੇ ਮਤਲਬ ਕਲੈਰੀਕਲ ਥਾਂ ਤੱਕ ਦੀ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਲੈ ਸਕਦੇ ਹੋ, ਜਿਹਨੂੰ ਕਿ ਕਮਜ਼ੋਰ ਕੀਤਾ ਗਿਆ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਤੇ ਸਾਡੇ ਇੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਵੱਲੋਂ, ਕਿਉਂਕਿ ਤੁਸੀਂ ਅੱਜ ਆਰਟੀਆਈ ਪਾ ਦਿਓ, ਕਿਸੇ ਆਰਟੀਆਈ ਦਾ ਜਵਾਬ ਨਹੀਂ ਦਿੰਦੇ ਹੈਗੇ। ਫਿਰ ਕਾਂਗਰਸ ਦੀ ਸਰਕਾਰ ਨੇ ਰਾਈਟ ਟੂ ਐਜੂਕੇਸ਼ਨ ਐਕਟ ਦਿੱਤਾ ਕਿ ਇਸ ਦੇਸ਼ ਦੇ ਵਿੱਚ ਹਰ ਵਿਅਕਤੀ ਨੂੰ ਸਿੱਖਿਆ ਦਾ ਅਧਿਕਾਰ ਹੈ ਕਿ ਉਹ ਆਪਣੀ ਸਿੱਖਿਆ ਲੈ ਸਕਦਾ ਆ, ਉਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ। ਮਤਲਬ ਚਾਹੇ ਉਹ ਸਰਕਾਰੀ ਸੰਸਥਾਨ ਹੈ ਜਾਂ ਜੇ ਉਹਨਾਂ ਦੇ ਕੁਝ ਘੇਰੇ ਦੇ ਵਿੱਚ ਸਰਕਾਰੀ ਸੰਸਥਾਨ ਨਹੀਂ ਹੈਗਾ ਤਾਂ ਉਹਦੇ ਵਿੱਚ ਜਿਹੜਾ ਦੂਸਰਾ ਸੰਸਥਾਨ ਹੋਊਗਾ। ਨੈਸ਼ਨਲ ਫੂਡ ਸਿਕਿਉਰਿਟੀ ਬਿੱਲ ਬਣਾਇਆ, ਜਿਹਨੂੰ ਆਪਾਂ ਜਿਹੜੀ ਗਰੀਬਾਂ ਦੇ ਲਈ ਇੱਕ ਬਹੁਤ ਅਹਿਮ ਸਕੀਮ ਸੀ, ਜਿਹਦੇ ਤਹਿਤ 5 ਕਿਲੋ ਅਨਾਜ ਹਰ ਇੱਕ ਵਿਅਕਤੀ ਨੂੰ, ਲੋੜਵੰਦ ਵਿਅਕਤੀ ਨੂੰ, ਜਿਹਨੂੰ ਫੂਡ ਸਿਕਿਉਰਿਟੀ ਐਕਟ ਵੀ ਕਹਿ ਦਿੰਦੇ ਹਾਂ ਆਪਾਂ, ਉਹ ਜਿਹੜਾ ਦੇਣਾ ਸ਼ੁਰੂ ਕੀਤਾ, ਜਿਸ ਦੇ ਤਹਿਤ ਕਿ ਕੋਈ ਦੇਸ਼ ਦਾ ਆਮ ਤੇ ਗਰੀਬ ਵਿਅਕਤੀ ਭੁੱਖਾ ਨਾ ਸੌਵੇ। Right of fair compensation and transparency in land acquisition, rehabilitation and resettlement act, ਜਿਹਨੂੰ ਆਪਾਂ ਲੈਂਡ ਐਕੁਜੀਸ਼ਨ ਐਕਟ ਕਹਿੰਦੇ ਹਾਂ, ਭੂਮੀ ਅਧਿਗ੍ਰਹਿਣ ਨਿਯਮ, ਜਿਹੜਾ ਕਿ ਕਾਂਗਰਸ ਦੀ ਸਰਕਾਰ ਵੇਲੇ ਬਣਿਆ ਸੀ ਔਰ ਮੋਦੀ ਜੀ ਦੀ ਸਰਕਾਰ ਵੇਲੇ ਉਹ ਕਾਨੂੰਨ ਦੇ ਵਿੱਚ ਇੰਨੀਆਂ ਸੋਧਾਂ ਕੀਤੀਆਂ ਗਈਆਂ ਕਿ ਉਹ ਕਾਨੂੰਨ ਜਿਹੜਾ ਕਿ ਕਿਸਾਨਾਂ ਦੇ ਹੱਕ ਵਿੱਚ ਬਣਿਆ ਸੀ, ਉਹ ਅੱਜ ਕਾਰਪੋਰੇਟ ਹਾਊਸਾਂ ਦੇ ਹੱਕ ਦੇ ਵਿੱਚ ਕਰ ਦਿੱਤਾ। ਇਸੇ ਤਰ੍ਹਾਂ ਕਾਨੂੰਨ ਬਣਾਇਆ Protection of Women from Sexual Harassment at the Workplace through Vishakha Guidelines, ਮਤਲਬ ਕਿਸੇ ਵੀ ਸਾਡੀ ਮਾਂ ਭੈਣ ਨੂੰ ਕੋਈ ਕਿਸੇ ਤਰੀਕੇ ਦੇ ਨਾਲ ਤੰਗੀ ਪਰੇਸ਼ਾਨੀ ਉਹਦੇ ਵਰਕ ਪਲੇਸ ਤੇ ਨਾ ਹੋਵੇ ਜਾਂ ਕਿਤੇ ਹੋਵੇ, ਉਹਦੇ ਲਈ ਇੱਕ ਕਾਨੂੰਨ ਬਣਾਇਆ। ਇੱਥੇ ਹੀ ਨਹੀਂ, ਤੁਸੀਂ ਹੁਣ ਜੇ ਭਾਜਪਾ ਦੀ ਗੱਲ ਕਰਦੇ ਹੋ ਤਾਂ ਭਾਜਪਾ ਦੇ ਪਿਛਲੇ ਸਾਲਾਂ ਦੌਰਾਨ ਅਮੀਰ ਅਮੀਰ ਹੋਇਆ ਤੇ ਗਰੀਬ ਗਰੀਬ ਹੋ ਰਿਹਾ। ਅੱਜ ਤੁਸੀਂ ਵਰਲਡ ਇਨਇਕੁਐਲਿਟੀ ਜਿਹੜੀ ਇੰਡੈਕਸ ਹੈ, ਉਹਦੇ ਵਿੱਚ ਜਿਹੜੇ ਭਾਰਤ ਦੇ ਵਿੱਚ 1% ਲੋਕ ਨੇ ਜਿਹੜੇ, ਉਹਨਾਂ ਦੇ ਕੋਲੇ 22.6%, 1% ਲੋਕਾਂ ਦੇ ਕੋਲੇ ਭਾਰਤ ਦਾ ਪੈਸਾ ਹੈਗਾ ਆ। ਔਰ ਜਿਹੜਾ ਇਸ ਸਦੀ ਦਾ ਸਭ ਤੋਂ ਵੱਧ ਇਹ 10 ਸਾਲਾਂ ਦੇ ਵਿੱਚ ਹੋਇਆ ਕਿ 1% ਲੋਕਾਂ ਦੇ ਕੋਲ 22.6% ਇਸ ਦੇਸ਼ ਦਾ ਪੈਸਾ 1% ਲੋਕਾਂ ਕੋਲ ਆ, ਜਿਹੜਾ ਪੂਰੀ ਸਦੀ ਦੇ ਵਿੱਚ ਕਦੀ ਨਹੀਂ ਹੋਇਆ। ਔਰ ਜਿਹੜੀ 50% ਤੋਂ ਥੱਲੇ ਜਾਂ ਇੱਕ ਲੋਕ ਨੇ 50% ਤੱਕ, ਉਹਨਾਂ ਦੇ ਕੋਲੇ ਸਿਰਫ 15% ਹੈ। ਇਹ ਦੇਸ਼ ਦੀ ਸਾਡੀ ਆਰਥਿਕਤਾ ਦੀ ਜਿਹੜੀ ਮਿਡਲ ਕਲਾਸ ਜਿਹਦੇ ਤੇ ਦੇਸ਼ ਖੜਾ ਸੀਗਾ, ਕਿ ਆਪਾਂ ਇਹ ਕਿਹਾ ਜਾਂਦਾ ਸੀਗਾ ਕਿ ਇਸ ਦੇਸ਼ ਦੀ ਆਰਥਿਕਤਾ ਤੇ ਇਹ ਦੇਸ਼ ਜਿਹੜਾ ਹੈਗਾ ਆਰਥਿਕ ਤੌਰ ਤੇ ਮਿਡਲ ਕਲਾਸ ਦੇ ਉੱਤੇ ਖੜਾ ਹੈ, ਉਹ ਸਾਡੀ ਕਮਰ ਮੰਨੀ ਜਾਂਦੀ ਸੀ, ਬੈਕਬੋਨ ਮੰਨੀ ਜਾਂਦੀ ਸੀ। ਮਿਡਲ ਕਲਾਸ ਖਤਮ ਹੁੰਦੀ ਜਾ ਰਹੀ ਹੈ, ਜਾਂ ਤਾਂ ਅਪਰ ਕਲਾਸ ਹੋ ਰਹੀ ਹੈ ਜਾਂ ਲੋਅਰ ਕਲਾਸ ਹੋ ਰਹੀ ਹੈ। ਇਸੇ ਤਰੀਕੇ ਨਾਲ ਮਾੜੀਆਂ ਨੀਤੀਆਂ ਦੇ ਤਹਿਤ ਸਾਡੀ ਮਾਈਗ੍ਰੇਸ਼ਨ ਜਿਹੜੀ ਹੈ ਉਹ ਦੇਸ਼ ਦੇ ਵਿੱਚੋਂ ਬਾਹਰ ਹੋ ਰਹੇ ਨੇ ਲੋਕ। ਸੋ ਇਹ ਕੁਝ ਮੈਂ ਚੀਜ਼ਾਂ ਤੁਹਾਨੂੰ ਨੈਸ਼ਨਲ ਇੰਡੈਕਸ ਦੇ ਪੁਆਇੰਟ ਆਫ View ਨਾਲ ਜਿਹੜਾ ਜੋ ਤੱਥ ਨੇ ਉਹ ਤੁਹਾਡੇ ਸਾਹਮਣੇ ਰੱਖੇ ਨੇ। ਇਹਦੇ ਨਾਲ ਨਾਲ ਹੁਣ ਆਪਾਂ ਲੋਕਲ ਫਤਿਹਗੜ੍ਹ ਸਾਹਿਬ ਤੇ ਪੰਜਾਬ ਦੇ ਉੱਤੇ ਆ। ਪੰਜਾਬ ਦੀ ਦੋ